Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਕਰਦੇ ਹਾਂ ਜੀ ਪੰਜਾਬੀ ਦੇ ਸਾਰੇ ਹੀ ਇੰਪੋਰਟੈਂਟ ਐਗਜ਼ਾਮਸ ਦੀ ਤਿਆਰੀ। ਤੁਸੀਂ ਪੰਜਾਬ ਦਾ ਕੋਈ ਵੀ ਪੇਪਰ ਤਿਆਰ ਕਰ ਰਹੇ ਹੋ ਤਾਂ ਉਸ ਦੇ ਲਈ ਤੁਸੀਂ ਲਾਈਵ ਕਲਾਸਿਸ ਡੇਲੀ 8 ਵਜੇ ਜੁਆਇਨ ਕਰ ਸਕਦੇ ਹੋ। ਓਕੇ, ਤੁਹਾਨੂੰ ਮੈਂ ਕੱਲ੍ਹ ਹੀ ਦੱਸਿਆ ਸੀਗਾ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਹੁਣ 9 ਦੀ ਜਗ੍ਹਾ ਦੇ ਉੱਪਰ 8 ਵਜੇ ਕਲਾਸ ਨੂੰ ਜੁਆਇਨ ਕਰਿਆ ਕਰਨਾ। ਓਕੇ, ਤੇ ਕੱਲ੍ਹ ਤੁਹਾਡੀ ਪਹਿਲੀ ਕਲਾਸ ਸੀਗੀ ਜਿਸ ਦੇ ਵਿੱਚ ਅਸੀਂ DSSSB ਨੂੰ ਕਵਰ ਕੀਤਾ ਸੀਗਾ, ਰਾਈਟ? ਔਰ ਉਹਨਾਂ ਦਾ ਅਸੀਂ ਕੱਲ੍ਹ ਸੁਰਜੀਤ ਸਿੰਘ ਸੇਠੀ ਜਿਹੜਾ ਟੌਪਿਕ ਹੈ ਉਹ ਸਟਾਰਟ ਕੀਤਾ ਸੀ। ਓਕੇ, ਤੇ ਹੁਣ ਆਪਾਂ ਕੀ ਕਰਨਾ ਆ ਜੀ, ਕੱਲ੍ਹ ਆਪਾਂ ਇਹਦੇ 10 ਕੁਐਸਚਨਸ ਕੀਤੇ ਸੀ, ਅੱਜ ਅੱਗੇ ਵਾਲੇ ਜਿਹੜੇ 10 ਕੁਐਸਚਨਸ ਨੇ ਉਹ ਕਰਕੇ ਤੇ ਆਪਣਾ ਅੱਜ ਦਾ ਜਿਹੜਾ ਟੌਪਿਕ ਹੈ ਉਹ ਖਤਮ ਹੋ ਜਾਊਗਾ। ਠੀਕ ਹੈ ਜੀ, ਓਕੇ। ਔਰ ਅਗਰ ਤੁਹਾਡੇ ਵਿੱਚੋਂ ਕੋਈ ਵੀ ਸਟੂਡੈਂਟ DSSSB, TGT, UGC NET ਜਾਂ ਕਿਸੇ ਵੀ ਇਹੋ ਜਿਹੇ ਪੇਪਰ ਦੀ ਤਿਆਰੀ ਕਰ ਰਿਹਾ ਹੈ ਜਿਸ ਦੇ ਵਿੱਚ ਪੰਜਾਬੀ ਇੱਕ ਪਾਰਟ ਹੈ, ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਇੱਥੇ ਤੁਹਾਨੂੰ ਡੇਲੀ ਹੀ ਕਲਾਸਿਸ ਮਿਲਦੀਆਂ ਆ, ਖਾਸ ਕਰਕੇ ਜਦੋਂ ਅਸੀਂ ਗੱਲ ਕਰਦੇ ਹਾਂ ਹਿਸਟਰੀ ਦੀ, ਪੋਲੀਟੀਕਲ ਸਾਇੰਸ ਦੀ ਜਾਂ ਫਿਰ ਪੰਜਾਬੀ ਦੀ। ਓਕੇ ਜੀ, ਆਲਰਾਈਟ। ਇਸ ਤੋਂ ਅੱਗੇ ਜੇਕਰ ਤੁਸੀਂ ਕੋਈ ਵੀ ਥਿਅਰੀ ਬੈਚ ਲੈਣਾ ਚਾਹੁੰਦੇ ਹੋ ਜਿਸ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਡਿਟੇਲ ਦੇ ਵਿੱਚ ਸਾਰੇ ਟੌਪਿਕਸ ਕਵਰ ਕਰਵਾਏ ਜਾਂਦੇ ਆ, ਤਾਂ ਤੁਸੀਂ ਉਸ ਦੇ ਲਈ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ, 6280492562। ਤੇ 10 ਤਰੀਕ ਤੋਂ ਸਾਡਾ ਬੈਚ ਨਵਾਂ ਸਟਾਰਟ ਹੋਣ ਜਾ ਰਿਹਾ, ਜਿਸ ਦੇ ਵਿੱਚ ਅਸੀਂ MASTER CADRE ਦਾ ਬੈਚ ਕਰਾਂਗੇ। ਐਜ਼ you all ਨੋ ਕਿ ਕਿਸੇ ਵੀ ਟਾਈਮ ਹੁਣ ਵੈਕੈਂਸੀਜ਼ ਆ ਸਕਦੀਆਂ, ਠੀਕ ਹੈ? ਤਾਂ ਇਸ ਲਈ ਤੁਸੀਂ ਇਸ ਬੈਚ ਨੂੰ ਜੁਆਇਨ ਕਰ ਪਾਓਗੇ। 10 ਤਰੀਕ ਤੱਕ ਅਗਰ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾਉਂਦੇ ਹੋ ਤਾਂ ਇਸ ਦੇ ਲਈ ਤੁਹਾਨੂੰ ਪੁਰਾਣੀ ਹੀ ਫੀਸ ਯਾਨੀ ਕਿ 5000 ਰੁਪਏ ਹੀ ਰਹੇਗੀ ਫੀਸ, ਜਿਸ ਦੇ ਵਿੱਚ ਤੁਹਾਨੂੰ ਲਾਈਵ ਕਲਾਸਿਸ ਮਿਲਣਗੀਆਂ, ਰਿਕਾਰਡਿੰਗ ਮਿਲਣਗੀਆਂ, PDF ਦੇ ਨੋਟਸ ਮਿਲਣਗੇ, ਨਾਲ ਦੇ ਨਾਲ ਮੌਕ ਟੈਸਟ ਵੀ ਮਿਲਣਗੇ। ਤੇ 10 ਤਰੀਕ ਤੋਂ ਬਾਅਦ ਜਿਹੜੀ ਇਹ ਫੀਸ ਹੈ ਇਹ ਹੋ ਜਾਣੀ ਹੈ ਜੀ 6500 ਰੁਪਏ। ਠੀਕ ਹੈ, ਤਾਂ ਤੁਸੀਂ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ ਤੇ ਕੰਟੈਕਟ ਨੰਬਰ ਤੁਹਾਨੂੰ ਦਿੱਤਾ ਹੋਇਆ ਹੈ। ਔਰ ਅਗਰ ਤੁਸੀਂ YouTube ਦੀ ਕਿਸੇ ਵੀ ਸਪਲਿਟ ਸਕਰੀਨ, ਅਗਰ ਤੁਸੀਂ YouTube ਦੀ ਕਿਸੇ ਵੀ ਕਲਾਸ ਨੂੰ ਦੇਖਣਾ ਚਾਹੁੰਦੇ ਹੋ ਤਾਂ ਉਸ ਦੇ ਲਈ ਤੁਸੀਂ telegram group ਨੂੰ ਜੁਆਇਨ ਕਰ ਸਕਦੇ ਹੋ, ਰਾਈਟ?
ਓਕੇ, ਤਾਂ ਫਿਰ ਆਪਾਂ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ। ਔਰ ਜਿਹੜੇ ਵੀ ਆਪਾਂ ਇਹਨਾਂ ਦਿਨਾਂ ਦੇ ਵਿੱਚ ਸੈਸ਼ਨ ਕਰਨੇ ਆ, ਉਸ ਦੇ ਵਿੱਚ ਪਹਿਲਾਂ ਤਾਂ ਆਪਾਂ MCQ ਕਰਿਆ ਕਰਨੇ ਆ ਤੇ ਫਿਰ ਹਰ ਇੱਕ MCQ ਦੇ ਨਾਲ ਰਿਲੇਟਡ ਐਕਸਟਰਾ ਫੈਕਟਸ ਵੀ ਡਿਸਕਸ ਕਰਾਂਗੇ, ਯਾਨੀ ਕਿ ਕੁਝ ਥਿਉਰੀ ਵੀ ਕਵਰ ਕਰਾਂਗੇ। ਪੂਰੀ ਥਿਉਰੀ ਤਾਂ ਨਹੀਂ ਕਵਰ ਹੋ ਸਕਦੀ YouTube ਦੇ ਉੱਪਰ, ਬਟ ਹਾਂ, ਫਿਰ ਵੀ ਕਾਫੀ ਜ਼ਿਆਦਾ ਥਿਉਰੀ ਮੈਂ ਕਵਰ ਕਰਨ ਦੀ ਕੋਸ਼ਿਸ਼ ਕਰੂੰਗੀ। ਆਲਰਾਈਟ, ਚਲੋ ਜੀ, ਸ਼ੁਰੂ ਕਰੀਏ ਫਿਰ ਅੱਜ ਦੀ ਕਲਾਸ ਨੂੰ। ਓਕੇ, ਹਾਂਜੀ, ਅੱਜ ਦਾ ਪਹਿਲਾ ਤੇ ਸੁਰਜੀਤ ਸਿੰਘ ਸੇਠੀ ਦਾ 11ਵਾਂ ਕੁਐਸਚਨ ਤੁਹਾਡੇ ਸਾਹਮਣੇ ਹੈ। ਕੁਐਸਚਨ ਨੂੰ ਪੜ੍ਹੋ ਤੇ ਆਨਸਰ ਕਰੋ ਕਿ ਸੁਰਜੀਤ ਸਿੰਘ ਸੇਠੀ ਦਾ ਇਹੋ ਜਿਹਾ ਕਿਹੜਾ ਨਾਟਕ ਹੈ ਜਿਹਦੇ ਵਿੱਚ ਉਹਨਾਂ ਨੇ ਮਹਾਤਮਾ ਗਾਂਧੀ ਦੀ ਸ਼ਖਸੀਅਤ ਨੂੰ ਬਿਆਨ ਕੀਤਾ ਹੈ। ਹਾਂਜੀ, ਮਹਾਤਮਾ ਗਾਂਧੀ ਦੀ ਸ਼ਖਸੀਅਤ ਨੂੰ ਬਿਆਨ ਕੀਤਾ ਹੈ। ਦੇਵਤਿਆਂ ਦਾ ਥੀਏਟਰ, ਸਫ਼ਰ ਬਾਕੀ ਤਲਾਸ਼ ਬਾਕੀ, ਤੇਰੇ ਨਾਚ ਨਚਾਇਆ ਜਾਂ ਮੈਂ ਨਹੀਂ ਕੋਈ ਹੋਰ ਸੀ। ਉੱਤਰ ਕਰੋ ਪ੍ਰਸ਼ਨ ਨੰਬਰ ਪਹਿਲੇ ਦੇ ਲਈ। ਗਾਂਧੀ ਜੀ ਦੀ ਸ਼ਖਸੀਅਤ ਕਿਸ ਨਾਟਕ ਦੇ ਵਿੱਚ ਦਿਖਾਈ ਦਿੰਦੀ ਹੈ? Yes please. ਪਹਿਲੇ ਕੁਐਸਚਨ ਦੇ ਲਈ ਤੁਹਾਡਾ ਆਨਸਰ ਨਹੀਂ ਆ ਰਿਹਾ। ਹਾਂਜੀ, ਆਨਸਰ ਕਰੋਗੇ ਪਲੀਜ਼? ਯੈਸ, ਫਸਟ the question the answer Roman ਜੀ ਨੇ ਡੀ ਕੀਤਾ ਹੈ, ਯਾਨੀ ਮੈਂ ਨਹੀਂ ਕੋਈ ਹੋਰ ਸੀ, ਹੈ ਨਾ? ਬਟ ਇਸ ਦਾ ਉੱਤਰ ਕੀ ਹੋਏਗਾ? ਸਫਰ ਬਾਕੀ ਤਲਾਸ਼ ਬਾਕੀ। ਓਕੇ, ਇਸ ਦੇ ਬਾਰੇ ਦੇ ਵਿੱਚ ਕੁਝ ਇੰਪੋਰਟੈਂਟ ਫੈਕਟਸ ਦੇਖੋ। ਪਹਿਲੀ ਗੱਲ ਤਾਂ ਇਹ ਕਿ ਇਹ 4 ਅੰਕਾਂ ਦਾ ਨਾਟਕ ਹੈਗਾ ਆ, ਰਾਈਟ? ਹੁਣ ਇਹਦੇ ਵਿੱਚ ਕੀ ਦਿਖਾਇਆ ਗਿਆ? ਇੱਕ ਲੇਡੀ ਹੈ ਜਿਨ੍ਹਾਂ ਦਾ ਨਾਮ ਹੈ ਮੈਡਲਿਨ। ਓਕੇ, ਉਹ ਰੋਮਾ ਰੋਲਾ ਨੂੰ ਮਹਾਤਮਾ ਗਾਂਧੀ ਦੇ ਬਾਰੇ ਵਿੱਚ ਦੱਸਦੀ ਹੈ ਤੇ ਦੱਸਦੀ ਹੈ ਕਿ ਕਿਵੇਂ ਉਹਨਾਂ ਦੀ ਸ਼ਖਸੀਅਤ ਦਾ ਉਹਨਾਂ ਦੇ ਉੱਪਰ ਪ੍ਰਭਾਵ ਹੈਗਾ। ਤੇ ਜਦੋਂ ਨਾ ਇਹ ਸਾਰੀ ਸ਼ਖਸੀਅਤ ਦੇ ਬਾਰੇ ਦੇ ਵਿੱਚ ਸੁਣਿਆ ਜਾਂਦਾ ਹੈ, ਤਾਂ ਬਈ ਉਹ ਵੀ ਕਹਿੰਦੀ ਹੈ ਕਿ ਮੈਂ ਵੀ ਗਾਂਧੀ ਜੀ ਦੀ ਤਰ੍ਹਾਂ ਬਿਲਕੁਲ ਸਾਦਾ ਜੀਵਨ ਬਤੀਤ ਕਰਨਾ ਹੈ। ਠੀਕ ਹੈ ਜੀ। ਤੇ ਉਹ ਕੀ ਕਰਦੀ ਹੈ? ਸ਼ਰਾਬ ਪੀਣਾ ਛੱਡ ਦਿੰਦੀ ਹੈ, ਸਿਗਰਟ ਛੱਡ ਦਿੰਦੀ ਹੈ, ਨੋਨ ਵੈਜ ਛੱਡ ਦਿੰਦੀ ਹੈ, ਹਨਾ, ਵੀਗਨ ਬਣ ਜਾਂਦੀ ਹੈ। ਓਕੇ, ਕਿਸ ਲਈ? ਤਾਂ ਕਿ ਉਹ ਗਾਂਧੀ ਜੀ ਦੇ ਆਸ਼ਰਮ ਦੇ ਵਿੱਚ ਜਾ ਕੇ ਰਹਿ ਸਕੇ। ਤੇ ਉਹ ਚਾਹੁੰਦੀ ਸੀ ਕਿ ਪਹਿਲਾਂ ਮੈਂ ਆਪਦੇ ਆਪ ਨੂੰ ਉਸਦੇ ਕਾਬਿਲ ਬਣਾਵਾਂ। ਓਕੇ, ਤਾਂ ਇਹਦਾ ਮਤਲਬ ਗਾਂਧੀ ਜੀ ਦੀ ਸ਼ਖਸੀਅਤ ਦਾ ਵਰਣਨ ਤਾਂ ਹੈ ਹੀ, ਤੇ ਨਾਲ ਦੇ ਨਾਲ ਉਹਨਾਂ ਨੇ ਕਿਹੜਾ ਫੈਕਟ ਦੱਸਿਆ ਕਿ ਕਹਿੰਦੇ ਜੇ ਗਾਂਧੀ ਜੀ ਦੀ ਸ਼ਖਸੀਅਤ ਦੇ ਨਾਲ ਸਾਡੇ ਭਾਰਤੀ ਤਾਂ ਪ੍ਰਭਾਵਿਤ ਸੀਗੇ ਹੀ, ਬਟ ਉਸਦੇ ਨਾਲ ਨਾਲ ਇੰਟਰਨੈਸ਼ਨਲ ਲੈਵਲ ਦੇ ਉੱਪਰ ਵੀ ਉਹਨਾਂ ਦਾ ਪ੍ਰਭਾਵ ਸੀਗਾ, ਯਾਨੀ ਕਿ ਬਹੁਤ ਸਾਰੇ ਵਿਦੇਸ਼ੀ ਵੀ ਉਹਨਾਂ ਦੇ ਜੀਵਨ ਤੋਂ ਪ੍ਰਭਾਵਿਤ ਸੀ। ਓਕੇ ਜੀ, ਓਕੇ, ਅਗਲਾ ਕੁਐਸਚਨ, ਤੇਰੇ ਨਾਚ ਨਚਾਇਆ ਨਾਟਕ ਵਿੱਚ ਸੁਰਜੀਤ ਸਿੰਘ ਸੇਠੀ ਨੇ ਕਿਹੜਾ ਵਿਸ਼ਾ ਬਿਆਨ ਕੀਤਾ ਹੈ? ਪੇਂਡੂ ਕਿਰਸਾਨੀ ਦੀ ਸਮੱਸਿਆ, ਨੌਕਰੀ ਪੇਸ਼ਾ ਔਰਤਾਂ ਦੀ ਸਮੱਸਿਆ, ਪੂੰਜੀਵਾਦੀ ਯੁੱਗ ਦੀ ਸਮੱਸਿਆ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ? ਹਾਂਜੀ, ਉੱਤਰ ਕਰਨਾ ਹੈ 12ਵੇਂ ਪ੍ਰਸ਼ਨ ਦੇ ਲਈ, ਤੇਰੇ ਨਾਚ ਨਚਾਇਆ ਨਾਟਕ ਦੇ ਵਿੱਚ ਵਿਸ਼ਾ ਕਿਹੜਾ ਲਿਆ ਗਿਆ? ਯੈਸ ਪਲੀਜ਼, ਕੁਐਸਚਨ ਨੰਬਰ 12 ਦੇ ਲਈ ਆਨਸਰ ਕਰੋ। ਫੈਜ਼ੀਆ ਜੀ, good evening. Yes please, 12th question ਦੇ ਲਈ ਕੀ ਆਨਸਰ ਆਏਗਾ ਜੀ? ਕਿਹੜਾ ਨਾਟਕ ਹੈ? ਸੀ ਆਨਸਰ ਆ ਰਿਹਾ ਹੈ। ਇਸ ਦਾ ਉੱਤਰ ਹੈ ਬੀ, ਠੀਕ ਹੈ, ਯਾਨੀ ਕਿ ਇਹਦੇ ਵਿੱਚ ਨੌਕਰੀ ਪੇਸ਼ਾ ਔਰਤਾਂ ਦੀ ਪ੍ਰੋਬਲਮ ਨੂੰ ਦਿਖਾਇਆ ਗਿਆ, ਰਾਈਟ? ਓਕੇ, ਇਹਦੇ 'ਚ ਹੁੰਦਾ ਕੀ ਹੈ? ਇੱਕ ਵਲੀ ਨਾਮ ਦਾ ਪਰਸਨ ਹੈ, ਉਹ ਨਾ ਗੈਸਟ ਹਾਊਸ ਦੇ ਵਿੱਚ ਰਹਿੰਦਾ ਹੈ ਤੇ ਉਹਦੀ ਮਾਲਕਨ ਤੇ ਤਿੰਨ ਹੋਰ ਕੁੜੀਆਂ ਹੁੰਦੀਆਂ ਨੇ, ਉਹ ਐਕਚੁਅਲੀ ਪ੍ਰੈਗਨੈਂਟ ਨੇ, ਰਾਈਟ? ਤੇ ਉਹਨਾਂ ਦੀ ਹੁਣ ਜਿਹੜੀ ਅਵੈਧ ਸੰਤਾਨ ਹੈ, ਉਹਨੂੰ ਜਨਮ ਦੇਣਾ ਹੈ, ਰਾਈਟ? ਹੁਣ ਉਹਨਾਂ ਨੂੰ ਕੋਈ ਨਾ ਕੋਈ ਨਾਮ ਚਾਹੀਦਾ, ਨਹੀਂ ਤਾਂ ਸੁਸਾਇਟੀ ਦੇ ਵਿੱਚ ਕੋਈ ਉਹਨਾਂ ਨੂੰ ਐਕਸੈਪਟ ਕਿਉਂ ਕਰੇਗਾ? ਤਾਂ ਉਹ ਵਲੀ ਨੂੰ ਕਹਿੰਦੀਆਂ ਕਿ ਪਲੀਜ਼ ਤੂੰ ਆਪਣਾ ਨਾਮ ਦੇ ਦੇ, ਨਹੀਂ ਤਾਂ ਸਾਡੀ ਬਹੁਤ ਬਦਨਾਮੀ ਹੋਏਗੀ। ਇਹਨੂੰ ਉਹਨਾਂ ਤੇ ਤਰਸ ਆ ਜਾਂਦਾ, ਇਹ ਉਹਨਾਂ ਦੀ ਹੈਲਪ ਕਰ ਦਿੰਦਾ। ਗੱਲ ਪੁਲਿਸ ਤੱਕ ਪਹੁੰਚ ਜਾਂਦੀ ਹੈ। ਓਕੇ, ਬਟ ਜਿਹੜਾ ਇੰਸਪੈਕਟਰ ਹੈ, ਉਹ ਇਹਦਾ ਫਰੈਂਡ ਹੁੰਦਾ ਆ, ਰਾਈਟ? ਤੇ ਇਹ ਨਾ ਆਪਦੇ ਦੋਸਤ ਦੇ ਅੱਗੇ ਲਾਈਕ ਹੈਲਪ ਦੇ ਲਈ ਬੋਲਦਾ ਹੈ, ਕਹਿੰਦਾ ਕਿ ਦੇਖੋ, ਐਕਚੁਅਲੀ ਮੈਂ ਤਾਂ ਸਿਰਫ ਉਹਨਾਂ ਫੀਮੇਲਸ ਦੀ ਹੈਲਪ ਕੀਤੀ ਹੈ, ਮੇਰਾ ਕੋਈ ਗਲਤ ਇਰਾਦਾ ਨਹੀਂ ਸੀਗਾ, ਠੀਕ ਹੈ, ਮੈਂ ਸਿਰਫ ਉਹਨਾਂ ਦੇ ਮਾਂ ਬਣਨ ਦੇ ਜਜ਼ਬੇ ਦੀ ਕਦਰ ਕਰਦਾ। ਤਾਂ ਫਿਰ ਇੰਸਪੈਕਟਰ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਮਾਫ ਕਰ ਦਿਓ ਪਲੀਜ਼, ਰਾਈਟ? ਤਾਂ ਫਿਰ ਕੀ ਹੈ ਜੀ, ਉਹ ਇੰਸਪੈਕਟਰ ਜਿਹੜਾ ਉਹ ਉਹਨੂੰ ਹਦਾਇਤ ਦਿੰਦਾ ਹੈ ਕਿ ਅੱਜ ਤੋਂ ਬਾਅਦ ਤੁਸੀਂ ਕਿਸੇ ਦੀ ਹੈਲਪ ਦੇ ਲਈ ਵੀ ਕੋਈ ਗਲਤ ਕਦਮ ਨਹੀਂ ਉਠਾਓਗੇ, ਰਾਈਟ? ਤਾਂ ਉਹ ਓਕੇ ਕਰਦਾ, ਤਾਂ ਫਿਰ ਉਹਨੂੰ ਹਦਾਇਤ ਦੇ ਕੇ ਇੰਸਪੈਕਟਰ ਦੇ ਵੱਲੋਂ ਛੱਡ ਦਿੱਤਾ ਜਾਂਦਾ ਹੈ। ਤਾਂ ਇੱਦਾਂ ਨੌਕਰੀ ਪੇਸ਼ਾ ਔਰਤਾਂ ਦੀ ਸਮੱਸਿਆ ਦਿਖਾਈ ਹੈ ਕਿ ਉਹ ਆਜ਼ਾਦ ਖਿਆਲਾਂ ਦੀਆਂ ਜ਼ਰੂਰ ਹੈ, ਫਿਰ ਵੀ ਉਹਨਾਂ ਨੂੰ ਸਮਾਜ ਦੀਆਂ ਸਮੱਸਿਆਵਾਂ ਘੇਰੀ ਰੱਖਦੀਆਂ, ਜਿਸ ਦੇ ਕਰਕੇ ਉਹਨਾਂ ਨੂੰ ਆਪਣੇ ਬੱਚੇ ਨੂੰ ਨਾਮ ਦੇਣ ਦੇ ਲਈ ਵੀ ਕਿਸੇ ਨਾ ਕਿਸੇ ਮੇਲ ਦੀ ਜ਼ਰੂਰਤ ਪੈਂਦੀ ਹੀ ਹੈ। ਓਕੇ ਜੀ, ਅਗਲਾ ਕੁਐਸਚਨ, ਪੈਬਲ ਬੀਚ ਤੇ ਲੌਂਗ ਗਵਾਚਾ ਦਾ ਪਾਤਰ ਦੱਸੋ ਇਹਨਾਂ ਵਿੱਚੋਂ ਕੌਣ ਹੈ? ਹਰਮਨ, ਪੋਮਾ, ਦੋਨੋਂ, ਗਾਂਧੀ ਜੀ ਅਤੇ ਦੋਨੋਂ। ਪ੍ਰਸ਼ਨ ਨੰਬਰ 13 ਦੇ ਲਈ ਉੱਤਰ, ਪੈਬਲ ਬੀਚ ਤੇ ਲੌਂਗ ਗਵਾਚਾ ਦਾ ਪਾਤਰ। Yes please, 13ਵੇਂ ਪ੍ਰਸ਼ਨ ਦੇ ਲਈ ਕੀ ਉੱਤਰ ਆਏਗਾ? ਚਲੋ ਚਲੋ, ਸ਼ਾਬਾਸ਼। 13th ਦੇ ਲਈ ਕੀ ਆਨਸਰ ਲਗਾ ਰਹੇ ਹੋ ਜੀ?
ਓਕੇ, ਸੀ ਆਨਸਰ ਆਇਆ। ਚਮਕੌਰ ਜੀ, ਬਿਲਕੁਲ ਸਹੀ ਕਿਹਾ। ਇਸ ਦਾ ਉੱਤਰ ਹੋਏਗਾ ਇਹ ਦੋਨੋਂ, ਠੀਕ ਹੈ, ਯਾਨੀ ਹਰਮਨ ਵੀ ਤੇ ਪੋਮਾ ਵੀ। ਓਕੇ, ਹੁਣ ਇਹਦੇ ਵਿੱਚ ਕੀ ਹੈ ਜੀ? ਇਹਦੇ ਵਿੱਚ ਹਰਮਨ ਵਿਦੇਸ਼ 'ਚ ਰਹਿੰਦਾ ਹੁੰਦਾ ਹੈ। ਓਕੇ, ਹੁਣ ਉਹਦੀ ਜਿਹੜੀ ਵਾਈਫ ਹੈ, ਉਹ ਰਹਿੰਦੀ ਹੁੰਦੀ ਹੈ ਇੰਡੀਆ ਦੇ ਵਿੱਚ, ਤੇ ਉਹ ਨਾ ਬਹਾਨਾ ਮਾਰਦਾ ਹੈ ਕਿ ਜੀ ਇਹਦੇ 'ਚ ਪੰਜਾਬੀ ਸੰਸਕਾਰਾਂ ਦੀ ਘਾਟ ਹੈਗੀ ਹੈ, ਇਸ ਕਰਕੇ ਮੈਂ ਇਹਦੇ ਨਾਲ ਨਹੀਂ ਰਹਿਣਾ। ਦੋਨੋਂ ਜਣੇ ਅਲੱਗ ਹੋ ਜਾਂਦੇ ਆ। ਓਕੇ, ਤੇ ਉਹਦੀ ਇੱਕ ਫਰੈਂਡ ਹੁੰਦੀ ਹੈ, ਉਹ ਉਹਦੇ ਨਾਲ ਹੁਣ ਰਹਿਣਾ ਚਾਹੁੰਦਾ ਹੁੰਦਾ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ, ਠੀਕ ਹੈ, ਯਾਨੀ ਕਿ ਵਿਆਹ ਨਹੀਂ ਕਰਨਾ ਪਰ ਆਪਾਂ ਇਕੱਠੇ ਰਹਿਣਾ। ਓਕੇ, ਪਰ ਜਿਹੜੀ ਉਹਦੀ ਲਾਈਕ ਫਰੈਂਡ ਹੈ, ਉਹ ਜਦੋਂ ਉਹਦੇ ਨਾਲ ਰਹਿਣਾ ਸਟਾਰਟ ਵੀ ਕਰ ਦਿੰਦੀ ਹੈ, ਤਾਂ ਵੀ ਉਹਨੂੰ ਆਪਦੀ ਪਤਨੀ ਦੀ ਹੀ ਯਾਦ ਆਉਂਦੀ ਰਹਿੰਦੀ ਹੈ, ਪੋਮਾ ਦੀ ਹੀ ਯਾਦ ਆਉਂਦੀ ਰਹਿੰਦੀ ਹੈ। ਦੂਸਰੇ ਪਾਸੇ ਜਿਹੜੀ ਪੋਮਾ ਆ, ਉਹਦਾ ਵੀ ਇੱਕ ਫਰੈਂਡ ਤਾਂ ਬਣ ਜਾਂਦਾ ਹੈ, ਪਰ ਉਹਦੇ ਵਿੱਚੋਂ ਵੀ ਉਹ ਆਪਣੇ ਹਸਬੈਂਡ ਨੂੰ ਹੀ ਲੱਭਦੀ ਰਹਿੰਦੀ ਹੈ। ਕਾਫੀ ਦੇਰ ਇਹ ਦੋਨੋਂ ਜਣੇ ਇੱਕ ਦੂਸਰੇ ਤੋਂ ਬਿਨਾਂ ਰਹਿੰਦੇ ਆ ਤੇ ਲਾਸਟ ਦੇ ਵਿੱਚ ਇਹ ਆਪਣੀ ਗਲਤੀ ਮੰਨ ਲੈਂਦੇ ਨੇ ਤੇ ਦੁਬਾਰਾ ਤੋਂ ਇਕੱਠੇ ਹੋ ਜਾਂਦੇ ਆ। ਠੀਕ ਹੈ ਜੀ। ਓਕੇ, ਅੱਗੇ ਦੇਖੋ 14ਵਾਂ ਪ੍ਰਸ਼ਨ, ਮੈਂ ਨਹੀਂ ਕੋਈ ਹੋਰ ਸੀ, ਇਹਦੇ ਵਿੱਚ ਕਿਹੜਾ ਪਾਤਰ ਹੈ ਜੋ ਕਿ ਜੇਲ੍ਹ ਦੇ ਵਿੱਚ ਆਤਮ ਹੱਤਿਆ ਕਰ ਲੈਂਦਾ ਹੈ? ਰੂਪੀ ਦਾ ਸੇਠ, ਰੂਪੀ, ਕਮਲਾ ਜਾਂ ਰੂਪੀ ਦਾ ਜੇਠ? ਉੱਤਰ ਕਰੋ ਪ੍ਰਸ਼ਨ ਨੰਬਰ 14 ਦੇ ਲਈ। ਹਾਂਜੀ, 14ਵੇਂ ਪ੍ਰਸ਼ਨ ਦੇ ਲਈ ਕੀ ਉੱਤਰ ਹੋਏਗਾ? ਆਤਮ ਹੱਤਿਆ ਕਿਸ ਪਾਤਰ ਦੇ ਵੱਲੋਂ ਕੀਤੀ ਜਾਂਦੀ ਹੈ ਮੈਂ ਨਹੀਂ ਕੋਈ ਹੋਰ ਸੀ ਨਾਟਕ ਦੇ ਵਿੱਚ? ਬੱਚੇ, ਤੁਹਾਨੂੰ ਪਾਤਰ ਸਾਰੇ ਯਾਦ ਰੱਖਣੇ ਪੈਣਗੇ। DSSSB ਦਾ ਜਿਹੜਾ ਤੁਹਾਨੂੰ ਟੌਪਿਕ ਹੈ ਨਾ, ਸੌਰੀ, ਉਹਦਾ ਲੈਵਲ ਕੋਈ ਐਦਾਂ ਨਹੀਂ ਹੋਣਾ ਕਿ ਤੁਹਾਨੂੰ ETT ਦੀ ਤਰ੍ਹਾਂ ਲੱਗੇਗਾ, ਠੀਕ ਹੈ? ਥੋੜਾ ਜਿਹਾ ਟਫ ਲੈਵਲ ਹੋਊਗਾ, ਕਿਉਂਕਿ DSSSB ਦੇ ਪੇਪਰ ਵਾਕਿਆ ਹੀ ਮਤਲਬ ਇੱਕ ਲੈਵਲ ਦੇ ਹੁੰਦੇ ਨੇ। ਇਸ ਲਈ ਪਲੀਜ਼ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਣੇ ਦਿਮਾਗ ਦੇ ਵਿੱਚ ਰੱਖ ਕੇ ਪੜ੍ਹਨਾ ਹੈ। ਓਕੇ, 14ਵੇਂ ਦੇ ਲਈ ਸੀ ਔਰ ਬੀ ਦੋ ਆਨਸਰ ਆਏ। ਜਿਨ੍ਹਾਂ ਨੇ ਆਨਸਰ ਕੀਤਾ ਐਕਚੁਅਲੀ ਡੀ, ਯਾਨੀ ਕਿ ਕਮਲਾ, ਉਹਦਾ ਆਨਸਰ ਬਿਲਕੁਲ ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਇਸ ਨਾਟਕ ਦੇ ਵਿੱਚ ਹੁੰਦਾ ਕੀ ਹੈ। ਇਹਦੇ ਵਿੱਚ ਰੂਪੀ ਦਾ ਸੇਠ ਜਿਹੜਾ, ਉਹਨੂੰ ਵੀ ਤੇ ਘਰ ਦੀ ਜਿਹੜੀ ਉਹਦੀ ਨੌਕਰਾਨੀ ਹੈ, ਉਹਨੂੰ ਵੀ ਮਤਲਬ ਕਿ ਹਵਸ ਦਾ ਸ਼ਿਕਾਰ ਬਣਾਉਣਾ ਚਾਹੁੰਦਾ ਹੈ। ਨੌਕਰਾਨੀ ਦਾ ਨਾਮ ਹੈ ਕਮਲਾ। ਓਕੇ, ਤੇ ਬਈ ਜਦੋਂ ਨਾ ਉਹਨਾਂ ਦੇ ਨਾਲ ਲਾਈਕ ਉਹ ਆਪਣਾ ਇੰਟੀਮੇਟ ਹੁੰਦਾ, ਤਾਂ ਫਿਰ ਰੂਬੀ ਦੇ ਉੱਪਰ ਇਹਦਾ ਬਹੁਤ ਜ਼ਿਆਦਾ ਬੁਰਾ ਅਸਰ ਹੁੰਦਾ ਹੈ। ਓਕੇ, ਤੇ ਕਮਲਾ ਕੀ ਕਰਦੀ ਹੈ? ਉਹ ਜੀ ਇਹਨੂੰ ਗੋਲੀ ਮਾਰ ਕੇ ਇਹਦੀ ਹੱਤਿਆ ਕਰ ਦਿੰਦੀ ਹੈ, ਹੈਨਾ? ਤੇ ਜਿਹੜਾ ਰੂਪੀ ਦਾ ਪਤੀ ਹੁੰਦਾ ਆ, ਉਹ ਕਹਿੰਦਾ ਕਿ ਦੇਖੋ, ਜੇ ਮੈਂ ਮੰਨ ਲਓ ਅੱਜ ਇਹਨੂੰ ਛੱਡ ਦੇਣਾ, ਸਾਰਿਆਂ ਨੂੰ ਪਤਾ ਚੱਲੇਗਾ ਕਿ ਇਹਦੇ ਨਾਲ ਕੋਈ ਕੁਕਰਮ ਹੋਇਆ ਹੈ ਨਾ, ਤभी ਮੇਰੇ ਘਰ ਦੀ ਇੱਜ਼ਤ ਖਰਾਬ ਹੋਏਗੀ। ਇਸ ਕਰਕੇ ਉਹ ਕਹਿੰਦਾ ਕਿ ਮੈਂ ਤੇਰੇ ਹੋਣ ਵਾਲੇ ਬੱਚੇ ਨੂੰ ਸਵੀਕਾਰ ਕਰ ਲੂੰਗਾ, ਕਿਉਂਕਿ ਉਹ ਪ੍ਰੈਗਨੈਂਟ ਹੋ ਜਾਂਦੀ ਹੈ ਉਸ ਹਾਦਸੇ ਤੋਂ ਬਾਅਦ। ਓਕੇ, ਤਾਂ ਕਮਲਾ ਨੇ ਕਿਉਂਕਿ ਉਹਦਾ ਖੂਨ ਕੀਤਾ ਹੁੰਦਾ ਆ, ਇਸ ਕਰਕੇ ਉਹਨੂੰ ਪਾਗਲਪਨ ਦੀ ਹਾਲਤ ਦੇ ਵਿੱਚ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਤੇ ਉੱਥੇ ਹੀ ਉਹ ਕੀ ਕਰਦੀ ਹੈ ਜੀ? ਆਤਮ ਹੱਤਿਆ ਕਰ ਲੈਂਦੀ ਹੈ। ਓਕੇ, ਅਗਲੇ ਹੁਣ ਜਿਹੜੇ ਤੁਹਾਨੂੰ ਨਾ ਪੰਜ ਪ੍ਰਸ਼ਨ ਮਿਲਨੇ ਆ, ਉਹ ਐਨੇ ਕੁ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਨੇ, ਐਨੇ ਕੁ ਜ਼ਿਆਦਾ ਇੰਪੋਰਟੈਂਟ ਕਿ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਪ੍ਰਸ਼ਨ 100% ਕਿਸੇ ਨਾ ਕਿਸੇ ਪੇਪਰ ਦੇ ਵਿੱਚ ਦੇਖਣ ਨੂੰ ਮਿਲੂਗਾ। ਇਸ ਲਈ ਆਹ ਵਾਲੇ ਪੰਜ ਪ੍ਰਸ਼ਨ ਬਹੁਤ ਧਿਆਨ ਨਾਲ ਸੁਣਨਾ, ਠੀਕ ਹੈ? ਗੁਰਬਿਨ ਘੋਰ ਅੰਧਾਰ ਨਾਟਕ ਵਿੱਚ ਕਿਸ ਦੇ ਕਰਮਾਂ ਦੀ ਵਿਅੰਗਾਤਮਕ ਆਲੋਚਨਾ ਕੀਤੀ ਗਈ ਹੈ? ਵਲੀ ਕੰਧਾਰੀ, ਸੱਜਣ ਠੱਗ, ਮਲਿਕ ਭਾਗੋ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ? 15ਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ। ਤੇ ਮੈਂ ਫੇਰ ਕਹਿ ਰਹੀ ਹਾਂ, ਆਉਣ ਵਾਲੇ ਪੰਜ ਪ੍ਰਸ਼ਨ ਸਟਾਰ ਮਾਰਕ ਕਰ ਲੈਣਾ, ਬਹੁਤ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣਗੇ, ਠੀਕ ਹੈ ਜੀ? ਹਾਂਜੀ ਚਮਕੌਰ ਜੀ, ਤਾਂ ਹੀ ਮੈਂ ਤੁਹਾਨੂੰ ਥੋੜਾ ਥੋੜਾ ਹਿੰਟ ਦੇ ਰਹੀ ਹਾਂ ਤਾਂ ਕਿ ਤੁਹਾਨੂੰ ਪਤਾ ਚੱਲੇ। ਵੈਸੇ ਪਾਤਰ ਤਾਂ ਹੋਰ ਵੀ ਬਹੁਤ ਸਾਰੇ ਨੇ, ਹਰ ਇੱਕ ਨਾਟਕ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪਾਤਰ ਤਾਂ ਨਹੀਂ ਹੈ, ਹੋਰ ਵੀ ਬਹੁਤ ਸਾਰੇ ਪਾਤਰ ਨੇ, ਪਰ ਮੈਂ ਇੰਪੋਰਟੈਂਟ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ ਇਸੇ ਕਰਕੇ। 15ਵੇਂ ਦਾ ਉੱਤਰ ਤੁਸੀਂ ਏ ਲਗਾਇਆ, ਬਟ ਇਸ ਦਾ ਉੱਤਰ ਹੈਗਾ ਬੀ, ਯਾਨੀ ਕਿ ਇਹਦੇ ਵਿੱਚ ਸੱਜਣ ਠੱਗ ਦੇ ਕਰਮਾਂ ਦੇ ਬਾਰੇ ਵਿੱਚ ਗੱਲ ਕੀਤੀ ਗਈ ਹੈ। ਓਕੇ, ਇਹ ਤੁਸੀਂ ਸਾਖੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਰਿਲੇਟ ਕਰਕੇ ਬੜੀ ਵਾਰੀ ਸੁਣੀ ਹੋਣੀ ਹੈ ਕਿ ਨਾਮ ਤਾਂ ਸੱਜਣ ਹੁੰਦਾ ਆ, ਹਨਾ, ਪਰ ਉਹ ਲੋਕਾਂ ਨੂੰ ਠੱਗਦਾ ਹੁੰਦਾ ਆ ਤੇ ਉਹਨਾਂ ਨੂੰ ਲਾਈਕ ਲੁੱਟਦਾ ਹੁੰਦਾ, ਠੀਕ ਹੈ? ਤੇ ਗੁਰਬਿਨ ਘੋਰ ਅੰਧਾਰ ਨਾਟਕ ਜਿਹੜਾ ਆ, ਇਹ ਵੀ ਤੁਹਾਨੂੰ ਨਾ ਐਦਾਂ ਗੁਰਮਤ ਵਰਗਾ ਲੱਗ ਰਿਹਾ ਹੋਏਗਾ, ਹਨਾ, ਗੁਰਬਾਣੀ ਦੇ ਵਿੱਚੋਂ ਹੀ ਤੁਕ ਲਈ ਗਈ ਹੈ, ਰਾਈਟ? ਤਾਂ ਇਹ ਜਿਹੜੇ ਨਾਟਕ ਹੈਗੇ ਨੇ ਨਾ, ਜਿਹੜੇ ਗੁਰਬਾਣੀ ਨਾਲ ਰਿਲੇਟਡ ਹੈ ਸੁਰਜੀਤ ਸਿੰਘ ਸੇਠੀ ਦੇ, ਇਹ ਤੁਹਾਡੇ ਲਈ ਸੱਚੀ ਦੇ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪਾਤਰ ਨੇ। ਬਟ ਇਹ ਤੁਸੀਂ ਯਾਦ ਰੱਖਿਓ ਕਿ ਜਦੋਂ ਤੁਸੀਂ ਸੇਠੀ ਦੇ ਨਾਟਕ ਪੜ੍ਹੋਗੇ ਨਾ, ਚਾਹੇ ਉਹਨਾਂ ਨੇ ਕੋਈ ਇਤਿਹਾਸਿਕ ਨਾਟਕ ਹੀ ਕਿਉਂ ਨਾ ਲਿਆ ਹੋਵੇ, ਪਰ ਉਹਦੇ ਵਿੱਚ 100% ਇਤਿਹਾਸ ਨਹੀਂ ਹੈ। ਕਹਿਣ ਦਾ ਮਤਲਬ ਉਹ ਘਟਨਾ ਇਤਿਹਾਸ ਦੇ ਵਿੱਚੋਂ ਲੈ ਲੈਂਦਾ, ਪਰ ਨਾਲ ਦੇ ਨਾਲ ਅੱਜ ਦੇ ਟਾਈਮ ਦੇ ਵਿੱਚ ਅਗਰ ਤੁਸੀਂ ਯਾਦ ਕਰੋਗੇ ਨਾ, ਤਾਂ ਅੱਜ ਦੇ ਮਨੁੱਖ ਨੂੰ ਵੀ ਨਾਲ ਹੀ ਪੇਸ਼ ਕਰ ਦਿੰਦਾ, ਤਾਂ ਕਿ ਤੁਸੀਂ ਪੁਰਾਣੇ ਇਤਿਹਾਸ ਤੋਂ ਅੱਜ ਦੀ ਪੀੜ੍ਹੀ ਨੂੰ ਅਕਲ ਸਿਖਾ ਸਕੋ, ਠੀਕ ਹੈ? ਤਾਂ ਇਹਦੇ ਵਿੱਚ ਜਿਹੜਾ ਪਾਤਰ ਹੈ, ਉਸ ਦਾ ਨਾਮ ਹੁੰਦਾ ਜੁਗਨੂ, ਰਾਈਟ? ਉਹ ਹੁੰਦਾ ਜੀ ਪਾਗਲ ਪਾਤਰ। ਹੁਣ ਉਹਦੇ ਪਾਤਰ ਦੇ ਨਾਲ ਹੀ ਐਕਚੁਅਲੀ ਸੇਠੀ ਨੇ ਸੱਜਣ ਠੱਗ ਦੇ ਕਰਮਾਂ ਦੀ ਆਲੋਚਨਾ ਦਿਖਾਈ ਹੈ। ਓਕੇ ਜੀ, ਠੀਕ। ਅੱਗੇ ਆਪਾਂ ਗੱਲ ਕਰਦੇ ਹਾਂ 16ਵਾਂ ਪ੍ਰਸ਼ਨ, ਸੁਰਜੀਤ ਸਿੰਘ ਸੇਠੀ ਦੇ ਨਾਲ ਰਿਲੇਟਡ ਸਹੀ ਕਥਨ ਦੱਸਣਾ ਕਿਹੜਾ ਹੈ? ਠੀਕ ਹੈ ਜੀ, ਓਕੇ। ਮੈਂ ਅਜਿਹਾ ਨਾਟਕ ਕਦੀ ਵੀ ਛਾਪਣ ਲਈ ਤਿਆਰ ਨਹੀਂ ਜੋ ਪਹਿਲਾਂ ਸਟੇਜ ਤੇ ਨਾ ਖੇਡਿਆ ਜਾ ਚੁੱਕਾ ਹੋਵੇ। ਇਹ ਕਹਿੰਦੇ ਜੀ ਸੁਰਜੀਤ ਸਿੰਘ ਦਾ ਕਥਨ ਹੈ। ਦੂਸਰਾ ਹੈ, ਨਾਟਕ ਇਤਿਹਾਸ ਨਹੀਂ ਹੈ। ਕੌਣ ਕਹਿ ਰਿਹਾ? ਸੇਠੀ ਕਹਿ ਰਿਹਾ, ਰਾਈਟ? ਇਤਿਹਾਸਕਾਰ ਉਹ ਗੱਲਾਂ ਲਿਖਦਾ ਜਿਹੜੀਆਂ ਉਹ ਦੇਖਦਾ ਤੇ ਨਾਟਕਕਾਰ ਉਹ ਗੱਲਾਂ ਲਿਖਦਾ ਜਿਹੜੀਆਂ ਕਿਸੇ ਨੂੰ ਨਜ਼ਰ ਨਹੀਂ ਆਉਂਦੀਆਂ। ਜਾਂ ਫਿਰ ਇਹ ਦੋਨੋਂ ਹੀ ਕੋਟਸ ਸੁਰਜੀਤ ਸਿੰਘ ਸੇਠੀ ਦੀਆਂ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਕੀ ਉੱਤਰ ਹੋਏਗਾ ਪ੍ਰਸ਼ਨ ਨੰਬਰ 16ਵੇਂ ਦੇ ਲਈ? ਹਾਂਜੀ ਜੀ, Yes please. ਨਹੀਂ ਨਹੀਂ ਮਨਜੀਤ ਜੀ, ਐਕਚੁਅਲੀ ਨਾ ਪਾਤਰਾਂ ਦੇ ਬਾਰੇ ਵਿੱਚ ਪੁੱਛਿਆ ਜਾਂਦਾ ਹੁੰਦਾ ਬੱਚਾ, ਤਾਂ ਤੁਹਾਡੇ ਕੋਲੋਂ ਕੋਈ ਵੀ ਆਪਸ਼ਨ ਹੀ ਨਹੀਂ ਹੈ ਸੁਖਦੀਪ ਜੀ, ਤੁਹਾਨੂੰ ਪੜ੍ਹਨੇ ਪੈਣਗੇ, ਠੀਕ ਹੈ? ਔਖੇ ਸੌਖੇ ਹੋ ਕੇ ਪੜ੍ਹ ਲਓ, ਨੌਕਰੀ ਤੋਂ ਬਾਅਦ ਫਟਾਫਟ ਭੁੱਲ ਜਾਓ, ਕੋਈ ਚੱਕਰ ਨਹੀਂ। ਓਕੇ, ਠੀਕ। 16ਵੇਂ ਦੇ ਲਈ ਸੁਖਦੀਪ ਜੀ ਨੇ ਸੀ ਉੱਤਰ ਕੀਤਾ, ਬਿਲਕੁਲ ਠੀਕ ਹੈ। ਇਹ ਦੋਨੋਂ ਦੇ ਦੋਨੋਂ ਕੋਟ ਸੁਰਜੀਤ ਸਿੰਘ ਸੇਠੀ ਦੇ ਹੈ। ਤੇ ਜੇਕਰ ਤੁਸੀਂ ਲਾਸਟ ਇਅਰਸ ਦੇ ਵਿੱਚ ਰਾਜਸਥਾਨ ਦੇ ਪੇਪਰਸ ਦੇਖੇ ਹੋਣਗੇ ਤਾਂ ਤੁਹਾਨੂੰ ਪਤਾ ਚੱਲੇਗਾ, ਉਹ ਐਕਚੁਅਲੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਪੇਪਰ ਬਣਾਇਆ ਸੀ ਉਹਨਾਂ ਦਾ, ਰਾਈਟ? ਤੇ ਉਹਦੇ ਵਿੱਚ ਉਹਨਾਂ ਨੇ ਸਪੈਸੀਫਿਕਲੀ, ਪਤਾ ਨਹੀਂ, ਮੇਰੇ ਖਿਆਲ ਦੇ ਵਿੱਚ 50% ਦੇ ਕਰੀਬ ਤਾਂ ਉਹਨਾਂ ਨੇ ਕੋਟਸ ਹੀ ਕੋਟਸ ਪਾਤੀਆਂ ਸੀ ਵੀ ਇਹ ਫਲਾਣੀ ਗੱਲ ਕਿਹੜੇ ਰਾਈਟਰ ਨੇ ਕਹੀ ਹੈ, ਫਲਾਣੀ ਗੱਲ ਕਿਹੜੇ ਸਾਹਿਤਕਾਰ ਨੇ ਕਹੀ ਹੈ। ਤਾਂ ਇਸ ਲਈ ਤੁਸੀਂ ਜਿਹੜੀਆਂ ਮੈਂ ਕੋਟਸ ਪਾਉਂਦੀ ਆ ਨਾ, ਉਹਨਾਂ ਨੂੰ ਆਪਣੇ ਇੱਕ ਸਾਈਡ ਰਜਿਸਟਰ ਤੇ ਜ਼ਰੂਰ ਲਿਖਿਆ ਕਰੋ ਤੇ ਉਹਨਾਂ ਨੂੰ ਵਾਰ-ਵਾਰ ਪੜ੍ਹਿਆ ਕਰੋ। ਇਹਨਾਂ ਦੇ ਵਿੱਚੋਂ ਪੂਰੀ ਪੂਰੀ ਕੋਟ ਨਹੀਂ ਤੁਸੀਂ ਯਾਦ ਰੱਖਣੀ, ਓਕੇ? ਤੁਸੀਂ ਸਿਰਫ ਕੀ ਕਰਨਾ ਹੈ, ਵਿੱਚੋਂ ਦੀ ਕੋਈ ਇੱਕ ਐਦਾਂ ਦੀ ਗੱਲ ਲੈ ਲੈਣੀ ਹੈ ਜਿਹੜੀ ਤੁਹਾਨੂੰ ਉਸ ਪਰਸਨ ਦੇ ਨਾਲ ਰਿਲੇਟ ਕਰ ਦੇਵੇ, that's it, ਠੀਕ ਹੈ? ਓਕੇ, ਕੀਵਰਡ ਉਠਾ ਲੈਣੇ ਆ। ਤਾਂ ਸੁਰਜੀਤ ਸਿੰਘ ਸੇਠੀ ਕੀ ਕਹਿੰਦਾ ਸੀਗਾ? ਦੇਖੋ, ਤੁਹਾਨੂੰ ਪਤਾ ਹੈ ਸੁਰਜੀਤ ਸਿੰਘ ਸੇਠੀ ਨਿਰਦੇਸ਼ਕ ਸੀ, ਹੈ ਨਾ? ਇਹ ਆਪਾਂ ਪਹਿਲਾਂ ਵੀ ਕੀਤਾ ਹੋਇਆ ਆ। ਪਰ ਉਹ ਕਹਿੰਦਾ ਕਿ ਮੈਂ ਨਿਰਦੇਸ਼ਕ ਹੈਗਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜਿਵੇਂ ਦੀ ਲਿਖਤ ਮੇਰੇ ਸਾਹਮਣੇ ਆਏਗੀ ਬਸ ਮੈਂ ਅੰਨ੍ਹੇਵਾਹ ਉਹਦਾ ਨਿਰਦੇਸ਼ਨ ਕਰਨਾ ਸਟਾਰਟ ਕਰ ਦਾਂਗਾ। ਨਹੀਂ, ਕਹਿੰਦਾ ਕਿ ਮੈਂ ਤਾਂ ਇਹੋ ਜਿਹਾ ਨਾਟਕ ਪਹਿਲੀ ਗੱਲ ਤਾਂ ਛਾਪਣਾ ਹੀ ਨਹੀਂ ਜਿਹੜਾ ਕਦੀ ਸਟੇਜ ਤੇ ਖੇਡਿਆ ਹੀ ਨਾ ਜਾ ਸਕੇ। ਤਾਂ ਇਹਦਾ ਮਤਲਬ ਸੀਗਾ ਕਿ ਉਹ ਕਹਿੰਦਾ ਸੀਗਾ ਕਿ ਬਈ ਨਾਟਕ ਨੂੰ ਸਟੇਜ ਦੇ ਉੱਪਰ ਖੇਡਣ ਦੇ ਲਈ ਹੀ ਬਣਾਇਆ ਜਾਣਾ ਚਾਹੀਦਾ ਹੈ। ਜੇ ਉਹ ਖੇਡਣ ਦੇ ਕਾਬਿਲ ਨਹੀਂ ਹੈ ਤਾਂ ਉਹ ਨਾਟਕ ਕਹਿਣਾ ਹੀ ਹਿਮਾਕਤ ਹੈ, ਠੀਕ ਹੈ? ਮਨਦੀਪ ਜੀ ਨਮਸਤੇ। ਓਕੇ, ਇਸ ਤੋਂ ਬਾਅਦ ਗੱਲ ਕਰਦੇ ਹਾਂ ਦੂਸਰੀ ਕੋਟ ਦੀ। ਤਾਂ ਉਹ ਕੀ ਕਹਿੰਦਾ ਹੈ? ਕਈ ਜਣੇ ਕਹਿ ਦਿੰਦੇ ਨੇ ਕਿ ਨਾਟਕ ਇਤਿਹਾਸ ਹੁੰਦਾ ਹੈ। ਕਹਿੰਦਾ ਵੀ ਦੇਖੋ, ਇਤਿਹਾਸਕਾਰ ਪਤਾ ਕਿਹੜੀਆਂ ਗੱਲਾਂ ਕਰੇਗਾ? ਜਿਹੜੀਆਂ ਉਹਨੇ ਦੇਖੀਆਂ ਹੋਣਗੀਆਂ, ਜਿਹੜੀਆਂ ਕਦੀ ਹਿਸਟਰੀ ਦੇ ਵਿੱਚ ਵਾਪਰੀਆਂ ਹੋਣਗੀਆਂ। ਪਰ ਜਦੋਂ ਤੁਸੀਂ ਨਾਟਕਕਾਰ ਦੀ ਗੱਲ ਕਰਦੇ ਹੋ ਤਾਂ ਉਹ ਆਪਣੇ ਨਾਟਕਾਂ ਦੇ ਦੁਆਰਾ ਤੁਹਾਨੂੰ ਬਹੁਤ ਵਾਰ ਐਦਾਂ ਦੀਆਂ ਗੱਲਾਂ ਵੀ ਦੱਸ ਦਿੰਦੇ ਆ ਜਿਹੜੀਆਂ ਤੁਸੀਂ ਕਦੀ ਦੇਖੀਆਂ ਹੀ ਨਹੀਂ ਹੋਣੀਆਂ, ਹੈ ਨਾ? ਕਾਲਪਨਿਕ ਗੱਲਾਂ ਵੀ ਤਾਂ ਆਉਂਦੀਆਂ ਆ, ਰਾਈਟ? ਤਾਂ ਇਸ ਲਈ ਉਹ ਕੀ ਕਹਿੰਦਾ ਆ ਕਿ ਨਾਟਕ ਲਿਖਣਾ ਜ਼ਿਆਦਾ ਔਖਾ ਹੈ, ਇਤਿਹਾਸ ਲਿਖਣਾ ਸੌਖਾ ਹੈ, ਕਿਉਂਕਿ ਇਤਿਹਾਸ 'ਚ ਤੁਸੀਂ ਜੋ ਦੇਖਿਆ ਬੋਲਤਾ, ਲਿਖਤਾ। ਪਰ ਨਾਟਕ ਜੇ ਤੁਸੀਂ ਲਿਖਣਾ ਤਾਂ ਉਹਦੇ ਵਾਸਤੇ ਤੁਹਾਨੂੰ ਕਲਪਨਾ ਦਾ ਵੀ ਸਹਾਰਾ ਲੈਣਾ ਪੈਣਾ ਤਾਂ ਕਿ ਪਾਠਕ ਆਰਾਮ ਨਾਲ ਉਹਨੂੰ ਪੜ੍ਹ ਵੀ ਸਕਣ ਤੇ ਉਹਦੇ ਮਜ਼ੇ ਵੀ ਚੁੱਕ ਸਕਣ, ਠੀਕ ਹੈ ਜੀ? ਓਕੇ, ਅੱਗੇ ਗੱਲ ਕਰਦੇ ਹਾਂ ਪ੍ਰਸ਼ਨ ਨੰਬਰ 17ਵਾਂ। ਸੁਰਜੀਤ ਸਿੰਘ ਸੇਠੀ ਦਾ ਇਤਿਹਾਸਿਕ ਨਾਟਕ ਦੱਸੋ ਕਿਹੜਾ ਹੈ? ਹਾਂਜੀ, ਕਾਦਰ ਯਾਰ, ਮੇਰਾ ਮਿਰਜ਼ਾ ਯਾਰ, ਮੇਰਾ ਮੁਰਸ਼ਦ ਮੋੜ ਲਿਆਓ ਜਾਂ ਫਿਰ ਮੁਸਲਮਾਨੀ ਬੇਗਮ ਅਤੇ ਸਾਰੇ।
ਹਾਂਜੀ, ਆਨਸਰ ਕੀ ਹੋਏਗਾ ਕੁਐਸਚਨ ਨੰਬਰ 17 ਦੇ ਲਈ? ਬਹੁਤ ਵਧੀਆ ਸੋਚ ਹੈ, ਜ਼ਰੂਰ ਪੜੋ, ਸੀਰੀਅਸਲੀ। ਮਿਲੇਗੀ, ਮਿਲੇਗੀ, don't worry. 17 ਦਾ ਇਹ ਉੱਤਰ ਆਇਆ, ਇਹ ਹੈਗਾ ਮੁਸਲਮਾਨੀ ਬੇਗਮ ਅਤੇ ਸਾਰੇ, ਇਹ ਸਾਰੇ ਇਤਿਹਾਸਿਕ ਨਾਟਕਾਂ ਦੇ ਵਿੱਚ ਹੀ ਗਿਣੇ ਜਾਣਗੇ। ਤੁਸੀਂ ਦੇਖੋ, ਦੁਨੀਆ ਦੀ ਤੁਸੀਂ ਕੋਈ ਵੀ ਭਾਸ਼ਾ ਪਕੜ ਲਓ, ਸਭ ਤੋਂ ਪਹਿਲਾਂ ਹਰ ਭਾਸ਼ਾ ਦੇ ਵਿੱਚ ਹਿਸਟੋਰੀਕਲ ਨਾਟਕ ਯਾਨੀ ਇਤਿਹਾਸਿਕ ਨਾਟਕ ਹੀ ਲਿਖੇ ਗਏ। ਕਿਉਂ ਜੀ? ਕਿਉਂਕਿ ਬਈ ਦੇਖੋ, ਹਿਸਟਰੀ ਬਾਰੇ ਸਾਨੂੰ ਪਤਾ ਹੁੰਦਾ ਸੀ, ਯਾਨੀ ਕਿ ਕਹਾਣੀ ਪਹਿਲਾਂ ਹੀ ਪਤਾ ਹੁੰਦੀ ਸੀ ਦਰਸ਼ਕਾਂ ਨੂੰ, ਓਕੇ। ਐਸ ਕਰਕੇ ਨਾਟਕ ਦੇ ਨਾਲ ਉਹ ਸਾਂਝ ਜਲਦੀ ਪਾ ਲੈਂਦੇ ਸੀ। ਦੂਸਰੀ ਗੱਲ, ਜਿਹੜਾ ਵੀ ਨਾਇਕ ਇਹਦੇ ਵਿੱਚ ਦਿਖਾਇਆ ਜਾਂਦਾ ਇਤਿਹਾਸਿਕ ਘਟਨਾਵਾਂ ਦੇ ਵਿੱਚ, ਉਹਦੇ ਪ੍ਰਤੀ ਪੂਜਾ ਦੀ ਭਾਵਨਾ, ਪਿਆਰ ਦੀ ਭਾਵਨਾ ਪਹਿਲਾਂ ਹੀ ਆਮ ਲੋਕਾਂ ਦੇ ਵਿੱਚ ਹੁੰਦੀ ਸੀਗੀ, ਓਕੇ। ਇਸ ਕਰਕੇ ਇਤਿਹਾਸਿਕ ਨਾਟਕ ਪਹਿਲਾਂ ਲਿਆਂਦੇ ਗਏ। ਕੀ ਤੁਸੀਂ ਮੈਨੂੰ ਇੱਕ ਕੁਐਸਚਨ ਦਾ ਆਨਸਰ ਕਰੋਗੇ? ਕਰਨ ਜੀ, ਫਿੰਗਰ ਕ੍ਰੋਸਡ, ਜਲਦੀ ਆਊਗਾ, ਠੀਕ ਹੈ। ਮੈਂ ਕਦੀ ਵੀ ਨੈਗੇਟਿਵ ਮੈਂ ਕਰਦੀ ਹੀ ਨਹੀਂ ਵੈਸੇ, ਪਰ ਮੈਨੂੰ ਪਤਾ ਹੈ ਜਲਦੀ ਹੀ ਤੁਹਾਡੀ ਸੁਣੀ ਜਾਊਗੀ, ਬਸ ਆਪਣੀ ਤਿਆਰੀ ਰੱਖੋ। ਓਕੇ ਜੀ, ਠੀਕ ਹੈ। ਹੁਣ ਮੇਰੀ ਗੱਲ, ਹਾਂ, ਸਾਰੇ ਮੈਨੂੰ ਪਤਾ ਦੇਖਿਆ ਨਹੀਂ, ਤਾਂ ਹੀ ਤਾਂ ਤੁਸੀਂ ਆਨਸਰ ਲਗਾਇਆ ਨਹੀਂ ਹੈ, ਨਹੀਂ ਤਾਂ ਮੈਨੂੰ ਪਤਾ ਸਾਰੇ ਤਾਂ 100% ਹੀ ਲੱਗਦਾ ਹੁੰਦਾ। ਚਲੋ, ਤਾਂ ਹੁਣ ਇੱਥੇ ਆਪਾਂ ਕੀ ਗੱਲ ਕਰ ਰਹੇ ਸੀ? ਮੈਨੂੰ ਤੁਸੀਂ ਨਾ ਇੱਕ ਕੁਐਸਚਨ ਦਾ ਆਨਸਰ ਕਰੋ, ਪੰਜਾਬੀ ਦਾ ਪਹਿਲਾ ਇਤਿਹਾਸਿਕ ਨਾਟਕ ਕਿਹਨੇ ਲਿਖਿਆ ਸੀ ਤੇ ਉਹਦਾ ਨਾਮ ਕੀ ਸੀ? ਠੀਕ ਹੈ, ਇਹ ਤੁਸੀਂ ਦੱਸਣਾ ਹੈ। ਓਕੇ, ਹੁਣ ਆਪਾਂ ਸੁਰਜੀਤ ਸਿੰਘ ਸੇਠੀ ਦੀ ਗੱਲ ਕਰੀਏ ਤਾਂ ਇਹਦੇ ਇਹੀ ਚਾਰ ਨਾਟਕ ਜਿਹੜੇ ਨੇ, ਇਹ ਸਾਰੇ ਇਤਿਹਾਸਿਕ ਨਾਟਕ ਹੀ ਮੰਨੇ ਜਾਂਦੇ ਨੇ, ਕਿਉਂਕਿ ਕਿਸੇ ਨਾ ਕਿਸੇ ਇਤਿਹਾਸਿਕ ਸ਼ਖਸੀਅਤ ਦਾ ਵਰਣਨ ਤੁਹਾਨੂੰ ਇਹਦੇ 'ਚ ਮਿਲੂਗਾ। ਠੀਕ ਹੈ ਜੀ, ਓਕੇ। ਅੱਗੇ ਗੱਲ ਕਰਦੇ ਹਾਂ, 18ਵਾਂ ਪ੍ਰਸ਼ਨ ਦੇਖੋ। ਹਾਂ, ਤੁਹਾਨੂੰ ਟਾਈਮ ਘੱਟ ਮਿਲੇਗਾ ਬੱਚਾ, ਜਦੋਂ ਵੀ ਹੁਣ ਆਇਆ ਲੈਕਚਰ, ਸੌਰੀ, ਜਦੋਂ ਵੀ ਹੁਣ ਟੈਸਟ ਆਇਆ, ਰਾਈਟ? ਤਾਂ ਇਸ ਲਈ ਪਲੀਜ਼ ਆਪਣੀ ਤਿਆਰੀ 100% ਪਹਿਲਾਂ ਹੀ ਰੱਖੋ। ਹਾਂਜੀ, ਅੱਗੇ 18ਵਾਂ ਦੇਖੋ, ਮੇਰਾ ਮੁਰਸ਼ਦ ਮੋੜ ਲਿਆਓ ਵਿੱਚ ਕਿਹੜਾ ਪਰਸਨ ਹੈ ਜਿੰਦੇ ਬਾਦਸ਼ਾਹ ਬਣਨ ਦੀ ਇਤਿਹਾਸਿਕ ਘਟਨਾ ਨੂੰ ਬਿਆਨ ਕੀਤਾ ਗਿਆ ਹੈ? ਔਰੰਗਜ਼ੇਬ, ਅਕਬਰ, ਮਹਾਰਾਜਾ ਰਣਜੀਤ ਸਿੰਘ ਜਾਂ ਫਿਰ ਬਲਬਨ? ਕੀ ਉੱਤਰ ਆਏਗਾ ਪ੍ਰਸ਼ਨ ਨੰਬਰ 18 ਦੇ ਲਈ? ਹਾਂਜੀ ਜੀ, ਕਰਨ ਜੀ, ਕਿਤਾਬ ਇੱਕ ਪੜੋਗੇ ਤਿਆਰੀ ਨਹੀਂ ਹੋਣੀ ਬੱਚਾ। ਮੈਂ ਪਹਿਲਾਂ ਵੀ ਇੱਕ ਵਾਰੀ ਦੱਸਿਆ ਸੀਗਾ ਸਟੂਡੈਂਟਸ ਨੂੰ। ਵੈਸੇ ਮੈਂ ਤੁਹਾਡੇ ਲਈ ਫਿਰ ਵੀ ਅਗਰ ਤੁਹਾਨੂੰ ਲੱਗਦਾ ਹੈ ਨਾ, ਤਾਂ ਮੈਂ ਇੱਕ ਬੁੱਕਸ ਦੇ ਉੱਪਰ ਵੀਡੀਓ ਲੈ ਆਉਂਗੀ ਤੁਹਾਡੇ ਲਈ, ਠੀਕ ਹੈ, ਜਿਹਦੇ ਵਿੱਚ ਮਾਸਟਰ ਕੇਡਰ ਦੀਆਂ ਬੁੱਕਸ, UGC ਦੀਆਂ ਬੁੱਕਸ ਐਂਡ DSSSB ਦੇ ਲਈ ਕਿਹੜੀਆਂ ਬੁੱਕਸ ਪੜ੍ਹਨੀਆਂ, TGT ਲਈ ਕਿਹੜੀਆਂ ਪੜ੍ਹਨੀਆਂ, ਇੱਕ ਪਾਰਟਿਕੂਲਰ ਆਪਾਂ ਟੌਪਿਕ ਹੀ ਲੈ ਆਵਾਂਗੇ, ਠੀਕ ਹੈ ਜੀ। ਤਾਂ ਉਹਦੇ ਤੋਂ ਤੁਸੀਂ ਤਿਆਰੀ ਕਰ ਲੈਣਾ, ਆਲਰਾਈਟ? ਠੀਕ ਹੈ। 18ਵੇਂ ਦੇ ਲਈ ਕੀ ਉੱਤਰ ਲਗਾ ਰਹੇ ਹੋ ਫਿਰ? ਕਿਸ ਪਰਸਨ ਦਾ ਇਤਿਹਾਸਿਕ ਬਿਆਨ ਕੀਤਾ ਗਿਆ ਉਸ ਘਟਨਾ ਦਾ ਜਿਹਦੇ ਵਿੱਚ ਉਹਨੇ ਬਾਦਸ਼ਾਹ ਬਣਨਾ ਹੈ? 18ਵੇਂ ਪ੍ਰਸ਼ਨ ਦੀ ਫਟਾਫਟ ਆਨਸਰ ਕਰੋ, ਕੀ ਹੋਏਗਾ?
Yes please. ਪਹਿਲਾਂ ਇਹਦਾ ਆਨਸਰ ਕਰੋ ਬੱਚਿਓ, 18ਵੇਂ ਦਾ ਕੀ ਉੱਤਰ ਹੋਣਾ ਹੈ? ਹਾਂਜੀ, ਪਲੀਜ਼। ਸੋਚਾਂ 'ਚ ਪੈ ਗਏ ਹੋ, ਇਹਦਾ ਮਤਲਬ ਇਹ ਆਉਂਦਾ ਨਹੀਂ। ਯੈਸ, 18ਵੇਂ ਦੇ ਲਈ ਸੀ ਆਨਸਰ ਆਇਆ। ਤੇ ਪਤਾ ਨਹੀਂ ਕਿਉਂ ਮੈਨੂੰ ਲੱਗ ਰਿਹਾ ਸੀਗਾ, ਪਹਿਲਾਂ ਨਾ ਮੈਂ ਇਹ ਵਾਲੀ ਆਪਸ਼ਨ ਪਾਣ ਹੀ ਨਹੀਂ ਲੱਗੀ ਸੀ, ਫਿਰ ਮੈਨੂੰ ਲੱਗਿਆ ਕਿ ਨਹੀਂ, ਮੈਂ ਨਾ ਰਣਜੀਤ ਸਿੰਘ ਆਪਸ਼ਨ ਪਾਣੀ ਹੀ ਪਾਣੀ ਆ ਤੇ 60% ਬੱਚਿਆਂ ਨੇ ਆਹੀ ਆਨਸਰ ਕਰ ਦੇਣਾ ਹੈ, ਹੈਨਾ? ਬਟ ਚਮਕੌਰ ਜੀ ਸਿਆਣੇ ਨਿਕਲੇ, ਇਹਨਾਂ ਨੇ ਆਨਸਰ ਕੀਤਾ ਬਲਬਨ। ਬਿਲਕੁਲ ਠੀਕ ਹੈ, ਇਸ ਦਾ ਉੱਤਰ ਬਲਬਨ ਹੋਏਗਾ, ਮਹਾਰਾਜਾ ਰਣਜੀਤ ਸਿੰਘ ਨਹੀਂ ਹੋਊਗਾ। ਅਸੀਂ ਸੋਚਦੇ ਹਾਂ ਕਿ ਪੰਜਾਬੀ ਹੈ ਤਾਂ ਇਹਦਾ ਮਤਲਬ। ਹਾਂਜੀ ਜੀ, ਹਾਂਜੀ ਕਰਨ ਜੀ, I can understand that, don't worry, मैं आपको बहुत जल्दी ही बुक्स के बारे में बता दूंगी एंड उसके बाद आप इसकी तैयारी करना स्टार्ट कर सकते हो, ਰਾਈਟ? ਓਕੇ, ਤਾਂ ਹੁਣ ਆਪਾਂ ਇੱਥੇ ਗੱਲ ਕਰ ਰਹੇ ਸੀ 18ਵੇਂ ਪ੍ਰਸ਼ਨ ਦੀ, ਰਾਈਟ? ਤਾਂ ਵੀ ਇਹਦੇ ਵਿੱਚ ਬਲਬਨ ਦੀ ਘਟਨਾ ਦਾ ਬਿਆਨ ਕੀਤਾ ਗਿਆ। ਇਹ ਵਾਲਾ ਪ੍ਰਸ਼ਨ ਮੈਂ ਤੁਹਾਨੂੰ ਕਹਿਣਾ, ਅਖੀਰ ਵਾਲੇ ਪੰਜ ਪ੍ਰਸ਼ਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣਗੇ। ਤਾਂ ਨਾ ਕਈ ਵਾਰੀ ਤੁਹਾਨੂੰ ਇੱਕ ਪ੍ਰਸ਼ਨ ਆਂਦਾ ਹੁੰਦਾ ਹੈ ਕਿ ਸੁਰਜੀਤ ਸਿੰਘ ਸੇਠੀ ਦੇ ਜਿਹੜੇ ਨਾਟਕ ਨੇ, ਕੀ ਉਹ ਅਰਧ ਇਤਿਹਾਸਿਕ ਨਾਟਕ ਨੇ? ਤਾਂ ਤੁਹਾਡਾ ਜਵਾਬ ਹਾਂ ਦੇ ਵਿੱਚ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਦੇਖੋ, ਜਦੋਂ ਆਪਾਂ ਗੱਲ ਕਰਦੇ ਹਾਂ ਮੇਰਾ ਮੁਰਸ਼ਦ ਮੋੜ ਲਿਆਓ ਦੀ, ਤਾਂ ਇਹਦੇ ਵਿੱਚ ਬਾਦਸ਼ਾਹ ਨਿਜ਼ਾਮੂਦੀਨ ਦਾ ਜ਼ਿਕਰ ਹੈ, ਨਾਲ ਦੇ ਨਾਲ ਬਲਬਨ ਦਾ ਜ਼ਿਕਰ ਹੈ, ਠੀਕ ਹੈ। ਪਰ ਇਹਨਾਂ ਨੇ ਕੀ ਕੀਤਾ ਸੇਠੀ ਨੇ ਕਿ ਇਹਨਾਂ ਦੇ ਬਾਰੇ ਦੇ ਵਿੱਚ ਪੂਰਾ ਦਾ ਪੂਰਾ ਇਤਿਹਾਸ ਨਹੀਂ ਲਿਆ, ਓਕੇ, ਪਰ ਇਹਦੇ ਵਿੱਚੋਂ ਦੀ ਚੋਣਵੀਆਂ ਚੋਣਵੀਆਂ ਘਟਨਾਵਾਂ ਲੈ ਲਈਆਂ, ਜਿਵੇਂ ਕਿ ਬਲਬਨ ਦਾ ਆਪਣੇ ਪਰਸਨਲ ਬੈਨੀਫਿਟ ਦੇ ਲਈ ਬਾਦਸ਼ਾਹ ਦੇ ਨਾਲ ਧੀ ਦਾ ਵਿਆਹ ਕਰ ਦੇਣਾ, ਫਿਰ ਆਪਣੇ ਹੀ ਦਮਾਦ ਦਾ ਕਤਲ ਕਰਵਾ ਦੇਣਾ, ਐਦਾਂ ਦੀਆਂ ਘਟਨਾਵਾਂ ਦਾ ਬਿਆਨ ਕੀਤਾ ਵਿੱਚੋਂ ਵਿੱਚੋਂ ਦੀ ਚੁੱਕ ਕੇ, ਸਮਝ ਗਏ? ਤਾਂ ਇਹਦਾ ਮਤਲਬ ਕੀ ਹੈਗਾ ਕਿ ਇਹਦੇ ਵਿੱਚ ਅਰਧ ਇਤਿਹਾਸਿਕ ਘਟਨਾਵਾਂ ਨੇ, ਬਾਕੀ ਉਹਨਾਂ ਨੇ ਕੀ ਕੀਤਾ ਆ, ਵਿੱਚੋਂ ਦੀ ਕਲਪਨਾ ਨੂੰ ਲੈ ਕੇ ਤੇ ਸਾਨੂੰ ਕੋਈ ਨਾ ਕੋਈ ਨਸੀਹਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਰਾਈਟ? ਓਕੇ, ਅੱਗੇ ਦੇਖੋ ਜੀ, 19ਵਾਂ ਪ੍ਰਸ਼ਨ, ਦੀਵਾਰਾਂ ਤੇ ਦਰਵਾਜ਼ੇ ਨਾਟਕ ਕਿਹਨਾਂ ਗੁਰੂ ਸਾਹਿਬਾਨਾਂ ਦੀ ਸ਼ਖਸੀਅਤ ਨੂੰ ਪੇਸ਼ ਕਰਦਾ ਹੈ? ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਾਂ ਫਿਰ ਸ਼੍ਰੀ ਗੁਰੂ ਅਰਜਨ ਦੇਵ ਜੀ। ਪ੍ਰਸ਼ਨ ਨੰਬਰ 19 ਦੇ ਲਈ ਉੱਤਰ ਕਰਨਾ ਹੈ ਤੁਸੀਂ। ਐਂਡ ਇਹਦੇ ਵਿੱਚੋਂ ਹੁਣ ਸਾਰੇ ਆਪਸ਼ਨ ਨਹੀਂ ਹੈ ਤਾਂ ਥੋੜਾ ਜਿਹਾ ਟਿਪੀਕਲ ਹੋ ਸਕਦਾ ਹੈ, ਪਰ ਧਿਆਨ ਨਾਲ ਉੱਤਰ ਕਰਨਾ, ਠੀਕ ਹੈ? ਦੀਵਾਰਾਂ ਤੇ ਦਰਵਾਜ਼ੇ, ਹਾਂਜੀ, ਉੱਤਰ ਕਰੋ ਪ੍ਰਸ਼ਨ ਨੰਬਰ 19ਵੇਂ ਲਈ। ਤੁਸੀਂ ਦੇਖੋ ਪੜਿਆ ਤਾਂ ਹੀ ਦੇਖੋ ਤੁਹਾਨੂੰ ਪਾਤਰ ਯਾਦ ਰਹਿ ਗਿਆ ਨਾ, ਉਹਦੀ ਘਟਨਾ ਯਾਦ ਰਹਿ ਗਈ, ਬਹੁਤ ਵਧੀਆ। ਹਾਂਜੀ, 19ਵੇਂ ਪ੍ਰਸ਼ਨ ਦੇ ਲਈ ਕੀ ਉੱਤਰ ਆਏਗਾ? ਡੀ ਆਨਸਰ ਲਗਾ ਰਹੇ ਹੋ, ਯਾਨੀ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ।
ਸੁਖਦੀਪ ਜੀ, ਮੈਨੂੰ ਤੁਹਾਡੀ ਗੱਲ ਨਹੀਂ ਸਮਝ ਆਈ, ਇੱਕ ਵਾਰੀ ਦੁਬਾਰਾ ਡਿਟੇਲ ਦੱਸਣਾ। 19ਵੇਂ ਲਈ A, C ਤੇ D ਤਿੰਨ ਆ ਗਏ। ਚਲੋ, ਜਿਨ੍ਹਾਂ ਨੇ ਵੀ ਆਨਸਰ ਕਰ ਦਿੱਤਾ A, Shri Guru Tegh Bahadur ji, ਬਿਲਕੁਲ ਸਹੀ ਉੱਤਰ ਹੈਗਾ। ਇਹਦੇ ਵਿੱਚ ਉਹਨਾਂ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸੰਗੀਤਮਈ ਸ਼ਖਸੀਅਤ ਪੇਸ਼ ਕੀਤੀ ਹੈ, ਠੀਕ ਹੈ। ਤੇ ਜੇਕਰ ਆਪਾਂ ਗੱਲ ਕਰੀਏ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਤਾਂ ਇਹਦੇ ਵਿੱਚ ਗੁਰਬਿਨ ਘੋਰ ਅੰਧਾਰ ਨਾਟਕ ਜਿਹੜਾ ਉਹ ਪਹਿਲੇ ਪਾਤਸ਼ਾਹ ਯਾਨੀ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਖਸੀਅਤ ਦੇ ਬਾਰੇ ਵਿੱਚ ਗੱਲ ਕਰਦਾ ਹੈ, ਠੀਕ ਹੈ। ਲਾਸਟ ਪ੍ਰਸ਼ਨ ਦੇਖੋ, ਸੁਰਜੀਤ ਸਿੰਘ ਸੇਠੀ ਬਾਰੇ ਸਹੀ ਕਥਨ ਚੁਣੋ। ਉਸ ਦੇ ਨਾਟਕ ਕਿਸੇ ਖਾਸ ਵਰਗ ਦੀ ਹਮਾਇਤ ਨਹੀਂ ਕਰਦੇ, ਨਾ ਹੀ ਨਿਖੇਧੀ ਕਰਦੇ ਹੈ। ਸੇਠੀ ਦੇ ਨਾਟਕ ਅਰਧ ਇਤਿਹਾਸਕ ਹਨ। ਉਸਨੇ ਆਧੁਨਿਕ ਸਮੱਸਿਆਵਾਂ ਦਾ ਬਿਆਨ ਕੀਤਾ, ਜਾਂ ਫਿਰ ਇਹ ਸਾਰੇ ਦੀਆਂ ਸਾਰੀਆਂ ਗੱਲਾਂ ਹੀ ਸੇਠੀ ਦੇ ਬਾਰੇ ਦੇ ਵਿੱਚ ਸਹੀ ਹਨ। ਹਾਂਜੀ, ਅੱਛਾ, ਮੈਂ ਤੁਹਾਡਾ ਆਨਸਰ ਦੇਖਿਆ ਨਹੀਂ, ਮੈਨੂੰ ਲੱਗਿਆ ਕਿ ਤੁਸੀਂ ਆਪਸ 'ਚ ਗੱਲ ਕਰ ਰਹੇ ਹੋ। ਯੈਸ, ਕਿਰਪਾ ਸਾਗਰ ਨੇ ਲਿਖਿਆ ਸੀ ਮਹਾਰਾਜਾ ਰਣਜੀਤ ਸਿੰਘ, ਤਿੰਨ ਪਾਰਟਸ ਦੇ ਵਿੱਚ, ਠੀਕ ਹੈ ਜੀ। ਹਾਂਜੀ ਸੁਖਦੀਪ ਜੀ, ਕਿਰਪਾ ਸਾਗਰ ਦਾ ਮਹਾਰਾਜਾ ਰਣਜੀਤ ਸਿੰਘ, ਓਕੇ, ਬਿਲਕੁਲ ਠੀਕ ਹੈ ਜੀ। ਇਸ ਦੇ ਵਿੱਚ ਆਨਸਰ ਕੀ ਆਏਗਾ? ਸਾਰੇ ਦੇ ਸਾਰੇ ਸਹੀ ਹਨ। ਓਕੇ, ਤਾਂ ਇਸ ਦੇ ਨਾਲ ਜੀ ਆਪਣਾ ਅੱਜ ਦਾ ਲੈਕਚਰ ਓਵਰ ਹੁੰਦਾ ਆ। ਹੁਣ ਮੈਂ ਫੇਰ ਇੱਕ ਵਾਰੀ ਦੱਸ ਦਿਆਂ, ਅਗਰ ਤੁਹਾਡੇ ਵਿੱਚੋਂ ਕੋਈ ਵੀ ਸਟੂਡੈਂਟ ਥਿਅਰੀ ਬੈਚ ਲੈਣਾ ਚਾਹੁੰਦਾ ਹੈ ਤਾਂ ਉਹ ਬੈਸਟ ਕਲਾਸ ਦੇ ਲਈ ਇਸ ਨੰਬਰ ਤੇ ਕੰਟੈਕਟ ਕਰ ਸਕਦਾ ਹੈ। ਮੇਰਾ ਵਾਅਦਾ ਰਿਹਾ ਕਿ ਜੋ ਕਰਾਂਗੇ ਉਹਦੇ ਤੋਂ ਬਾਹਰ ਪ੍ਰਸ਼ਨ ਨਹੀਂ ਬਣੂਗਾ ਪੇਪਰ ਦੇ ਵਿੱਚ, ਠੀਕ ਹੈ। ਹਿਸਟਰੀ ਦੀ ਜਿਹੜੀ ਕਲਾਸ ਹੈ ਉਹਦੇ ਵਿੱਚ ਮੈਂ ਹਿਸਟਰੀ ਤੇ ਪੋਲੀਟੀਕਲ ਸਾਇੰਸ, ਲਕਸ਼ਮੀਕਾਂਤ ਦੀ ਪੋਲਿਟੀ ਚੋਂ ਆਪਾਂ ਪੋਲੀਟੀਕਲ ਸਾਇੰਸ ਲੈਣੀ ਹੈ, ਜਿਹਦੇ ਵਿੱਚ ਅਸੀਂ 7th edition ਨੂੰ ਕਵਰ ਕਰਾਂਗੇ। ਓਕੇ, ਤੇ ਹਿਸਟਰੀ ਨੂੰ ਵੀ ਆਪਾਂ ਬਹੁਤ ਡਿਟੇਲ ਦੇ ਵਿੱਚ NCERT ਚੋਂ ਮਹੀਨ ਤੋਂ ਮਹੀਨ ਜਾਣਕਾਰੀ ਲੈ ਕੇ ਤੇ ਉਹਨੂੰ ਕਰਵਾਉਣਾ ਹੈ। ਤੁਹਾਨੂੰ PDF 'ਚ ਨੋਟਸ ਵੀ ਦੇ ਦੇਣੇ ਹੈ ਤਾਂ ਕਿ ਤੁਹਾਨੂੰ ਬਾਅਦ 'ਚ ਪ੍ਰੋਬਲਮ ਵੀ ਨਾ ਆਏ। ਓਕੇ, ਤੇ ਜੇਕਰ ਤੁਸੀਂ ਪੋਲੀਟੀਕਲ ਸਾਇੰਸ, ਹਿਸਟਰੀ ਜਾਂ ਪੰਜਾਬੀ ਦਾ ਕੋਈ ਵੀ ਬੈਚ ਲੈਣਾ ਹੈ ਬਹੁਤ ਡਿਟੇਲ ਦੇ ਵਿੱਚ, ਮੈਂ ਤੁਹਾਨੂੰ ਇੱਕ ਗੱਲ ਦੀ ਗਾਰੰਟੀ ਦੇ ਸਕਦੀ ਹਾਂ, ਜੇ ਤੁਸੀਂ PCS level ਤੱਕ ਦੀ ਵੀ ਤਿਆਰੀ ਕਰ ਰਹੇ ਹੋ ਨਾ, ਤਾਂ ਇਹ ਵਾਲੇ ਬੈਚ ਤੁਹਾਡੇ ਲਈ ਮੋਰ ਦੈਨ ਸਫੀਸ਼ੀਐਂਟ ਰਹਿਣਗੇ। I promise you that. Prelims ਤੱਕ ਤੁਸੀਂ PCS ਦਾ ਕਲੀਅਰ ਕਰ ਸਕਦੇ ਹੋ ਐਨਾ ਪੰਜਾਬੀ, ਹਿਸਟਰੀ ਤੇ ਪੋਲੀਟੀਕਲ ਸਾਇੰਸ ਦੇ ਬੈਚਿਸ ਦੇ ਨਾਲ। ਓਕੇ ਜੀ, ਠੀਕ ਹੈ। ਤਾਂ ਹੁਣ ਅਸੀਂ ਕੱਲ ਮਿਲਾਂਗੇ ਸੇਮ ਟਾਈਮ ਤੇ, ਯਾਨੀ ਕਿ 8 ਵਜੇ। ਤੇ ਕੀ ਤੁਸੀਂ ਸੈਸ਼ਨ ਨੂੰ ਲਾਈਕ ਕਰ ਦਿੱਤਾ? ਅਗਰ ਕਰ ਦਿੱਤਾ ਤਾਂ thank you, ਅਗਰ ਨਹੀਂ ਕੀਤਾ ਤਾਂ ਪਲੀਜ਼ ਕੋਸ਼ਿਸ਼ ਕਰੋ ਲਾਈਕ ਕਰਨ ਦੀ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਤੱਕ ਆਪਣਾ ਇਹ ਸੈਸ਼ਨ ਪਹੁੰਚ ਸਕੇ, ਠੀਕ ਹੈ। ਤੇ ਇਹਦੇ ਲਈ ਮੈਨੂੰ ਸੀਰੀਅਸਲੀ ਤੁਹਾਡੀ ਹੈਲਪ ਦੀ ਤਾਂ ਡੈਫੀਨੇਟਲੀ ਜ਼ਰੂਰਤ ਪੈਣੀ ਹੈ।
ਓਕੇ, ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਸੈਸ਼ਨ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ, ਕਿਉਂਕਿ ਸ਼ੇਅਰ ਕਰਨ ਦੇ ਨਾਲ ਹੀ, ਉਹ ਕਹਿੰਦੇ ਨੇ sharing is caring. Actually ਉਹ ਸ਼ੇਅਰਿੰਗ ਮਤਲਬ ਆਪਾਂ ਗੱਲ ਕਰ ਰਹੇ ਹਾਂ ਵੰਡਣ ਦੀ, ਬਟ ਇੱਥੇ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਵੰਡਣਾ ਤਾਂ ਗਿਆਨ ਨਹੀਂ ਵੰਡ ਸਕਦੇ, ਗਿਆਨ ਨੂੰ ਵੀ ਵੰਡਿਆ ਜਾ ਸਕਦਾ ਹੈ। ਯੈਸ, ਤੇ ਮੈਨੂੰ ਉਮੀਦ ਆ ਕਿ ਤੁਸੀਂ ਇਹਦੇ ਵਿੱਚ ਹੈਲਪ ਵੀ ਕਰੋਗੇ ਐਂਡ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਨੂੰ ਇਸ ਚੈਨਲ ਦੇ ਨਾਲ ਜੋੜੋਗੇ ਵੀ। Thank you so very much. ਕੱਲ 8 ਵਜੇ ਮਿਲਦੇ ਹਾਂ ਸੇਮ ਟਾਈਮ ਤੇ।